Paris Paralympic 2024 ਦੇ ਵਿੱਚ ਭਾਰਤ ਨੇ ਇਤਿਹਾਸਕ ਪ੍ਰਦਰਸ਼ਨ ਕਰਦੇ ਹੋਏ 7 ਸੋਨ ਤਗਮਿਆਂ ਸਣੇ 29 ਮੈਡਲ ਜਿੱਤ ਕੇ ਸਫ਼ਰ ਸਮਾਪਤ ਕੀਤਾ। 10ਵੇਂ ਦਿਨ ਸ਼ਨੀਵਾਰ ਯਾਨੀ ਕਿ 7 ਸਤੰਬਰ ਨੂੰ ਦੇਸ਼ ਦੀ ਝੋਲੀ ਦੇ ਵਿੱਚ 3 ਹੋਰ ਤਗਮੇ ਪਏ। ਇਸ ਟੂਰਨਾਮੈਂਟ ਦੇ ਵਿੱਚ ਭਾਰਤ ਮੈਡਲ ਟੈਲੀ ਦੇ ਵਿੱਚ 16ਵੇਂ ਸਥਾਨ ਤੇ ਰਿਹਾ। ਭਾਰਤ ਦੇ ਖਿਡਾਰੀਆਂ ਨੇ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ 7 ਗੋਲਡ, 9 ਚਾਂਦੀ ਤੇ ਨਾਲ ਹੀ 13 ਕਾਂਸੇ ਦੇ ਤਗਮੇ ਆਪਣੇ ਨਾਮ ਕੀਤੇ। ਇਸ ਤੋਂ ਪਹਿਲਾਂ ਟੋਕੀਓ ਓਲੰਪਿਕ ਦੇ ਵਿੱਚ ਭਾਰਤ ਨੇ 5 ਗੋਲਡ ਸਣੇ 19 ਮੈਡਲ ਜਿੱਤੇ ਸਨ। ਭਾਰਤ ਨੇ Paris Paralympic 2024 ਦੇ ਵਿੱਚ ਇਤਿਹਾਸਕ ਪ੍ਰਦਰਸ਼ਨ ਕੀਤਾ ਅਤੇ 7 ਸੋਨ ਤਗਮੇ ਸਣੇ 29 ਤਗਮੇ ਜਿੱਤ ਕੇ ਆਪਣੀ ਯਾਤਰਾ ਦਾ ਅੰਤ ਕੀਤਾ। 10ਵੇਂ ਦਿਨ ਸ਼ਨੀਵਾਰ 7 ਸਤੰਬਰ ਨੂੰ ਦੇਸ਼ ਨੂੰ 3 ਮੈਡਲ ਮਿਲੇ। ਭਾਰਤ ਤਗਮਾ ਸੂਚੀ ਦੇ ਵਿੱਚ 16ਵੇਂ ਨੰਬਰ ਤੇ ਹੈ। ਦੇਸ਼ ਨੇ 7 ਸੋਨ, 9 ਚਾਂਦੀ ਅਤੇ 13 ਕਾਂਸੀ ਦੇ ਤਗਮੇ ਜਿੱਤੇ। ਇਹ ਭਾਰਤ ਦਾ ਆਲ ਟਾਈਮ ਸਰਵੋੱਤਮ ਪ੍ਰਦਰਸ਼ਨ ਹੈ। ਇਸ ਤੋਂ ਪਹਿਲਾਂ ਦੇਸ਼ ਨੇ ਟੋਕੀਓ ਦੇ ਵਿੱਚ 5 ਗੋਲਡ ਸਣੇ 19 ਤਗਮੇ ਜਿੱਤੇ ਸਨ। ਆਖਰੀ ਦਿਨ ਭਾਰਤ ਦੇ ਜਾਵਲਿਨ ਥਰੋਅਰ ਨਵਦੀਪ ਨੇ ਪੁਰਸ਼ਾਂ ਦੇ F41 ਵਰਗ ਦੇ ਵਿੱਚ ਚਾਂਦੀ ਦਾ ਤਗਮਾ ਜਿੱਤਿਆ। ਹਾਲਾਂਕਿ ਨਵਦੀਪ ਨੂੰ ਈਰਾਨੀ ਐਥਲੀਟ ਬੇਤ ਸਈਆਏ ਸਾਦੇਗ ਦੇ ਅਯੋਗ ਕਰਾਰ ਦਿੱਤੇ ਜਾਣ ਤੋਂ ਬਾਅਦ ਸੋਨ ਤਗਮਾ ਦਿੱਤਾ ਗਿਆ। ਉੱਥੇ ਹੀ ਨਵਦੀਪ ਤੋਂ ਇਲਾਵਾ ਸਿਮਰਨ ਨੇ ਔਰਤਾਂ ਦੇ T12 ਵਰਗ ਦੇ ਵਿੱਚ 200 ਮੀਟਰ ਦੌੜ ਦੇ ਵਿੱਚ ਇੱਕ ਇੱਕ ਕਾਂਸੀ ਦਾ ਤਗਮਾ ਜਿੱਤਿਆ ਅਤੇ ਨਾਗਾਲੈਂਡ ਦੀ ਹੋਕਾਟੋ ਸੀਮਾ ਨੇ ਪੁਰਸ਼ਾਂ ਦੇ ਸ਼ਾਟਪੁੱਟ ਦੇ ਵਿੱਚ ਇੱਕ ਇੱਕ ਕਾਂਸੀ ਦਾ ਤਗਮਾ ਜਿੱਤਿਆ। ਉਹ 22 ਸਾਲ ਪਹਿਲਾਂ ਇੱਕ ਅੱਤਵਾਦੀ ਮੁਕਾਬਲੇ ਦੇ ਵਿੱਚ ਆਪਣੀ ਖੱਬੀ ਲੱਤ ਗੁਆ ਬੈਠਾ ਸੀ। ਭਾਰਤ ਦੇ ਨਵਦੀਪ ਨੇ ਪੁਰਸ਼ਾਂ ਦੇ F41 ਵਰਗ ਦੇ ਫਾਈਨਲ ਦੇ ਵਿੱਚ ਚਾਂਦੀ ਦਾ ਤਗਮਾ ਜਿੱਤਿਆ, ਪਰ ਈਰਾਨੀ ਐਥਲੀਟ ਦੇ ਅਯੋਗ ਕਰਾਰ ਦਿੱਤੇ ਜਾਣ ਮਗਰੋਂ ਉਸ ਨੂੰ ਸੋਨ ਤਗਮਾ ਮਿਲਿਆ। ਨਵਦੀਪ ਨੇ ਆਪਣੀ ਤੀਜੀ ਕੋਸ਼ਿਸ਼ ਦੇ ਵਿੱਚ 47.32 ਮੀਟਰ ਦਾ ਸਰਵੋੱਤਮ ਥਰੋਅਰ ਦਿੱਤਾ। ਇਹ ਪੈਰਾਲੰਪਿਕ ਰਿਕਾਰਡ ਬਣਿਆ ਰਿਹਾ, ਪਰ ਫਿਰ ਈਰਾਨ ਦੇ ਸਾਦੇਗ ਸਿਆਹ ਨੇ ਆਪਣੀ ਪੰਜਵੀਂ ਕੋਸ਼ਿਸ਼ ਦੇ ਵਿੱਚ 47.64 ਮੀਟਰ ਦਾ ਸਰਵੋੱਤਮ ਥਰੋ ਕੀਤਾ। ਈਰਾਨੀ ਐਥਲੀਟ ਦੇ ਅਯੋਗ ਹੋਣ ਤੋਂ ਬਾਅਦ ਨਵਦੀਪ ਨੇ ਸੋਨ ਤਗਮਾ ਹਾਸਲ ਕੀਤਾ। ਕਾਂਸੀ ਦਾ ਤਗਮਾ ਜਿੱਤਣ ਵਾਲੇ ਚੀਨ ਦੇ ਪੈਂਗ ਸ਼ਿਆਂਗ ਸੋਨ ਦਾ ਤਗਮਾ ਚਾਂਦੀ ਵਿੱਚ ਬਦਲ ਗਿਆ। F41 ਸ਼੍ਰੇਣੀ ਦੇ ਵਿੱਚ ਉਹ ਐਥਲੀਟ ਸ਼ਾਮਲ ਨੇ ਜਿਨ੍ਹਾਂ ਦੀ ਕੱਦ ਘੱਟ ਹੈ। ਮਹਿਲਾ T12 ਵਰਗ ਦੇ ਵਿੱਚ ਭਾਰਤ ਦੀ ਸਿਮਰਨ ਨੇ ਆਖਿਰਕਾਰ 200 ਮੀਟਰ ਦੌੜ ਦੇ ਵਿੱਚ ਕਾਂਸੀ ਦਾ ਤਗਮਾ ਜਿੱਤ ਲਿਆ। ਸਿਮਰਨ 100 ਮੀਟਰ ਦੌੜ ਦੇ ਵਿੱਚ ਤਗਮਾ ਜਿੱਤਣ ਤੋਂ ਖੁੰਝ ਗਈ ਸੀ। ਚਾਰ ਖਿਡਾਰੀਆਂ ਦੇ ਫਾਈਨਲ ਦੇ ਵਿੱਚ ਉਸਨੇ 24.75 ਮੀਟਰ ਦੇ ਸਮੇਂ ਦੇ ਨਾਲ ਦੌੜ ਪੂਰੀ ਕੀਤੀ। ਕਿਊਬਾ ਦੇ ਐਥਲੀਟ ਨੇ ਸੋਨ ਤਗਮਾ ਜਿੱਤਿਆ ਅਤੇ ਵੈਨੇਜ਼ੁਏਲਾ ਦੇ ਐਥਲੀਟ ਨੇ ਚਾਂਦੀ ਦਾ ਤਗਮਾ ਜਿੱਤਿਆ। T12 ਸ਼੍ਰੇਣੀ ਦੇ ਵਿੱਚ ਅਜਿਹੇ ਐਥਲੀਟ ਸ਼ਾਮਲ ਨੇ ਜਿਨ੍ਹਾਂ ਨੂੰ ਨਜ਼ਰ ਦੀ ਸਮੱਸਿਆ ਹੈ। ਇਸ ਦੇ ਲਈ ਟਰੈਕ ਇਵੈਂਟਸ ਦੇ ਵਿੱਚ ਇੱਕ ਗਾਈਡ ਵੀ ਉਹਨਾਂ ਦੇ ਨਾਲ ਚੱਲਦਾ ਹੈ। Bureau report, Hamdard TV.